ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਜੀਕੇਐਮ ਮੀਡੀਆ ਟੀਵੀ ਇਸ ਸਮੇਂ ਦੀ ਵੱਡੀ ਖਬਰ ਪੰਜਾਬੀ ਗਾਇਕ ਆਰਨੀਤ ਆਪਣੀ ਟੀਮ ਸਮੇਤ ਹੜ੍ਹ ਪ੍ਰਭਾਵਿਤ ਖੇਤਰ ਪੁਲੱਥ ਦੇ ਪਿੰਡ ਕੂਕਾ ਵਿਖੇ ਪਹੁੰਚੇ ਜਿੱਥੇ ਉਹਨਾਂ ਵੱਲੋਂ ਪੀੜਤ ਪਰਿਵਾਰਾਂ ਨੂੰ ਸਮਕਰੀਪੇਂਡ ਕੀਤੀ ਗਈ ਇਸ ਮੌਕੇ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਉਹ ਇਨਸਾਨੀਅਤ ਦੀ ਸੇਵਾ ਵਿੱਚ ਉਨੀ ਦੇਰ ਤੱਕ ਯਤਨਸ਼ੀਲ ਰਹਿਣਗੇ ਜਿੰਨੀ ਦੇਰ ਤੱਕ ਹੜ੍ਹ ਪੀੜਤ ਪਰਿਵਾਰ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਅਸੀਂ ਹੁਣੇ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ ਮਤਲਬ ਇੱਕ ਤਾਂ ਫੋਨਾਂ 'ਚ ਵੀਡੀਓ ਵੇਖਦੇ ਆਂ ਪਰ ਤਾਂ ਇੱਥੇ ਐਕਚੁਅਲ ਆ ਕੇ ਜਦੋਂ ਵੇਖਦੇ ਆ ਨਾ ਸੋ ਇਹ ਦਰਦ ਵੇਖਿਆ ਨਹੀਂ ਜਾਂਦਾ ਅਸੀਂ ਚਲੋ ਇਨਸਾਨ ਆਖੀਦਾ ਫੇਰ ਵੀ ਕੋਈ ਆਪਣੇ ਲੋਕਾਂ ਨੂੰ ਛਪਣ ਲਈ ਜਗ੍ਹਾ ਬਣਾ ਲੈਣੇ ਆ ਤੇ ਜਦੋਂ ਆਪਣਾ maal ਡੰਗਰ ਸਾਰਾ ਰੋਡ ਤੇ ਖੜਿਆ ਹੋ ਕਿਉਂਕਿ ਉਹ ਬੇਜਵਾਨ ਨੇ ਉਹ ਤਾਂ ਕਿਸੇ ਨੂੰ ਬੋਲ ਕੇ ਵੀ ਦੱਸ ਸਕਦੇ ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਸੋ ਪਰਮਾਤਮਾ ਮਿਹਰ ਕਰੇ ਜਲਦੀ ਇਹ ਹਾਲਾਤ ਠੀਕ ਹੋਣ ਕਿਉਂਕਿ ਸਾਰਾ ਕੁਛ ਸਾਡੇ ਡੰਗਰ ਪਸ਼ੂਆਂ ਨਾਲ ਸਾਡੀ ਖੇਤੀ ਧੰਡਿਆਂ ਨਾਲ ਹੀ ਸਾਰਾ ਕੁਛ ਜੁੜਿਆ ਹੋਇਆ ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਚੌਂਦੀ ਹੈ ਸੋ ਵਾਇਗਰੂ ਜਲਦੀ ਮੇਅਰ ਕਰਨ ਵਾਸਤੇ ਇਹੀ ਅਰਦਾਸ ਕਰਨਾ ਕਿ ਸਮਾਸੇਵੀ ਸੰਸਥਾਵਾਂ ਲੋਕ ਦੇ ਕੋਲ ਕੇ ਸੇਵਾ ਕੀਤੀ ਜਾ ਰਹੀ ਹੈ ਇਸ ਢੰਗ ਵਿੱਚ ਹਾਂਜੀ ਇਸ ਗੱਲ ਨੂੰ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸੋ ਇਹੀ ਪੰਜਾਬ ਦੀ ਇੱਕ ਪਛਾਣ ਹੈ ਸੋ ਚਲੋ ਬਾਕੀ ਵਾਇਗਰੂ ਸਭ ਦਾ ਪਲਾ ਕਰੂਗਾ ਜਲਦੀ ਸਭ ਠੀਕ ਹੋਣਾ ਜੀ ਅੱਜ ਵੱਲੋਂ ਅੱਜ ਇਸ ਕਾਰਜ ਦੀ ਮੇਰੀ ਸੇਵਾ ਕੀਤੀ ਹੈ ਹਾਂਜੀ ਅਸੀਂ ਜਿਹੜਾ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ ਤੇ ਸਭਾ ਜਿਵੇਂ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਆ ਜੀ ਆਪਣੇ ਵੱਲੋਂ ਬਾਕੀ ਜੋ ਵੀ ਇੱਥੇ ਸੰਗਤ ਦਾ ਅਸੀਂ ਅੱਜ ਪਹਿਲੇ ਦਿਨ ਹੀ ਆਏ ਆ ਸਾਨੂੰ ਵੀ ਇੱਥੇ ਆ ਕੇ ਸਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ ਜੋ ਜੋ ਸਾਡੀ ਸੇਵਾ ਲਾਉਣ ਦੇ ਅਸੀਂ ਮਤਲਬ ਹਾਜ਼ਰ ਹੋਵਾਂਗੇ ਨਾ ਚਾਹਨਾ ਜੀ ਠੀਕ ਹੈ ਥੈਂਕ ਯੂ ਨਵਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਸਾਡੇ ਦਰਮਿਆਨ ਅੱਜ ਪੰਜਾਬ ਦੇ ਉੱਗੇ ਗਾਇਕ ਅਰਨੈਤ ਕੰਟੇ ਨੇ ਔਰ ਉਹਨਾਂ ਦੀ ਟੀਮ ਸਾਡੇ ਦਰਮਿਆਨ ਪੂਰੀ ਤਗੜੀ ਇੱਕ ਟੀਮ ਪੁੰਤੀ ਆ ਔਰ ਜੋ ਇਸ ਤਰਾਸਦੀ ਦੇ ਵਿੱਚ ਜੋ ਹਾਲਾਤ ਬਣੇ ਨੇ ਉਹਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਹੜਪੀੜਤਾਂ ਦੀ ਸਹਾਇਤਾ ਵਾਸਤੇ ਬਹੁਤ ਸਾਰੀਆਂ ਰਸਦਾਂ ਤੇ ਬਹੁਤ ਸਾਰੇ ਵਿਚਾਰ ਤੇ ਬਹੁਤ ਬਹੁਤ ਕੁਝ ਲੈ ਕੇ ਆਏ ਨੇ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਇਦਾਂ ਹੀ ਸੇਵਾ ਕਰਦੇ ਰਹਿਣ ਜਿੱਥੇ-ਜਿੱਥੇ ਕੋਈ ਪ੍ਰੋਬਲਮ ਆਂਦੀ ਹੈ ਉੱਥੇ-ਉੱਥੇ ਹਾਜ਼ਰ ਹੋਣ ਔਰ ਪ੍ਰਮਾਤਮਾ ਇਹਨਾਂ ਨੂੰ ਬਲਵਕਸ਼ੇ ਹੋਰ ਨਨ ਤਰਕੀ ਵਕਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਵੱਡੇ ਵੀਰ ਬਾਈ ਆਰਨੇਦ ਦਾ ਆਪਣੇ ਹਲਕਾ ਪਲਾਟ ਜ਼ਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿਕੀ ਢਿੱਲੋ ਕਿਕੀ ਪੱਡਾ ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਹਾਲਾਤ ਦਿਖਾਈ ਨੇ ਬਿ ਯੁੱਧਾ ਦੇ 27 28 ਕਿਲੋਮੀਟਰ ਬੰਦ ਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾ ਦਾ ਜੋ ਹਾਲਾਤ ਇੰਨੇ ਨੇ ਨਾ ਦੀ ਲਗਾਤਾਰ بارش ਹੋ ਰਹੀ ਹੈ ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੂੰ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ ਤੇ ਬਾਈ ਵੀ ਦਰਦ ਰੱਖਦਾ ਕਿਸਾਨੀ ਨਾਲ ਵੀ ਦਰਦ ਰੱਖਦਾ ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ ਬਾਈ ਦੀ ਸ਼ੁਰੂ ਤੋਂ ਦੇਖਿਆ ਕਿ ਬਾਈ ਇੱਕ ਜ਼ਮੀਨ ਹੀ ਲੈਵਲ ਤੋਂ ਉੱਠਿਆ ਬੰਦਾ ਤੇ ਮੈਂ ਬਾਈ ਦੇ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਰੇ ਬਾਈ ਆਏ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਕੋ ਉਸ ਵਾਹਿਗੁਰੂ ਅਗੇ ਅਰਦਾਸ ਕਰਦਾ ਕਿ ਬਾਈ ਬਾਈ ਹੁਰੀ ਚੜਦੀ ਕਲਾ ਚ ਗੁਰੂ ਨਾਨਕ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਅਗੇ ਅਰਦਾਸ ਕਰਦਾ ਕਿ ਇਹਨਾਂ ਇਹਨਾਂ ਵੀਰਿਆਂ ਨੂੰ ਚੜਦੀ ਕਲਾ ਰੱਖਣ ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਹ ਫੜਨ ਆਏ ਨੇ ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਹੁੰਦਾ ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨਾ ਹੁੰਦਾ ਤੇ ਮੈਂ ਬਾਈ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਬਾਈ ਛੋਟੇ ਬਾਈ ਇਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ